ਮਰਨਾ ਰੋਜ਼ ਹੀ ਰਹਿ ਜਾਂਦਾ ਸਕੂਲੋਂ। ਹਾਂ ਮੈਡਮਾਂ ਮੈਨੂੰ ਫੋਨ ਕਰ ਕਰਕੇ ਬਦੀਨ ਕਰਦੀਆਂ ਨੇਗੀਆਂ। ਹੈ ਮਾੜੀ ਜਿਹੀ ਵੀ ਚੀਜ਼ ਨੂੰ ਹੱਥ ਨਹੀਂ ਪਾਉਂਦਾ ਹੈਗਾ।
ਚਾਚੀ ਕਿਉਂ ਲੜੀ ਜਾਂਦੀ ਜਵਾਕ ਨਾਲ?
ਮਰਨਾ ਸਕੂਲੇ ਨਹੀਂ ਜਾਂਦਾ ਹੈਗਾ।
ਕਿਉਂ ਕਾਹਤੋਂ ਨਹੀਂ ਜਾਂਦਾ ਇਹ?
2000 ਵਾਲੇ ਬੂਟ ਭਾਲਦਾ, ਕਿੱਥੋਂ ਲੈਦਾ ਮੈਂ ਇਹਨੂੰ 2000 ਦੇ ਬੂਟ?
ਕੋਈ ਗੱਲ ਨਹੀਂ ਬਰਬਰ ਵਾਲਿਆਂ ਦੀ ਦੁਕਾਨ ਖੁੱਲ ਗਈ ਕਰੇਜੀ ਹੱਬ।
ਅੱਛਾ।
ਬਹੁਤ ਸਸਤੇ ਬੂਟ ਮਿਲਦੇ ਨੇ, 500 ਤੋਂ ਸਟਾਰਟ ਨੇ ਇਹ ਬੱਚੇ ਨੂੰ ਦਵਾ ਬਾਹਲੇ ਸਸਤੇ ਨੇ ਬੂਟ।
ਲਾ ਵੂ ਇੰਨੇ ਸਸਤੇ? ਵੇ ਉਹੀ ਚੌੜ ਕਰਦਾ ਹੋਊਗਾ ਐਡੇ ਸਸਤੀ ਕਿਹੜਾ ਲਿਆ ਤੂੰ ਚੀਜ਼?
ਨਹੀਂ ਚਾਚੀ ਤੂੰ ਜਾਓ ਤਾਂ ਸਹੀ, ਇੱਕ ਵਾਰ ਮੌਕਾ ਦਿਓ। ਬਹੁਤ ਘੈਂਟ ਘੈਂਟ ਬੂਟ ਨੇ ਬੱਚੇ ਦੇ, ਬਹੁਤ ਘੈਂਟ ਘੈਂਟ ਬੂਟ ਨੇ।
ਚੱਲ ਤੇਰਾ ਸਿਆਪਾ ਵਾਢੀ ਦੇ ਮੈਂ ਅੱਜ।
ਮੈਂ ਤਾਂ ਨਵੇਂ ਬੂਟ ਲਊ, ਮੈਂ ਮੂੰਹ ਨਹੀਂ ਲੈਂਦਾ ਪੁਰਾਣੇ ਬੂਟ।
ਕਰੂੰ ਤੇਰਾ ਸਿਆਪਾ ਕੁਛ ਤਾਂ ਕਰੂੰ ਕੁਛ ਤਾਂ।
ਮੈਂ ਮੂੰਹ ਨਹੀਂ ਲੈਂਦਾ।
ਹਾਂ।
ਮਾਸੀ ਕਾਹਤੋਂ ਜਵਾਕ ਨਾਲ ਲੜਦੀ ਜਾਂਦੀ ਆ?
ਵੇ ਲੜਨਾ ਕਿਹੜੀ ਗੱਲੋਂ ਆਗਾ, ਮਰਨਾ ਸਕੂਲ ਨਹੀਂ ਜਾਂਦਾ ਹੈਗਾ, ਤੀਜੇ ਦਿਨ ਵਿਚਰ ਕੇ ਬੈਠ ਜਾਂਦਾ।
ਕਾਹਦੇ ਲਈ, ਬੂਟਾਂ ਲਈ?
ਬੂਟ ਕਹਿੰਦਾ ਮੈਂ ਤਾਂ ਨਵੇਂ ਲੈਣਾ, 2000 ਤੋਂ ਘੱਟ ਤਾਂ ਹੱਥ ਨਹੀਂ ਲਾਉਂਦਾ ਕਿਸੇ ਚੀਜ਼ ਨੂੰ।
ਆਹ ਸੇ ਮਾਸੀ ਨਵੀਂ ਖੁੱਲੀ ਬੜਬਰ ਵਾਲਿਆਂ ਦੀ ਸ਼ਾਪ ਆ ਕ੍ਰੇਜੀ ਸ਼ੂ ਹੱਬ ਬਹੁਤ ਸਸਤੇ ਰੇਟ ਨੇ, ਇੱਕ ਵਾਰ ਜਾ ਕੇ ਤਾਂ ਦੇਖ ਤੂੰ।
ਅੱਛਾ। ਹਾਂ। ਕਿੱਥੇ ਕਿ ਜੇ ਆ?
ਆਹ ਸੇ ਮਾਸੀ ਦੋ ਦੁਕਾਨਾਂ ਛੱਡ ਕੇ।
ਅੱਛਾ ਆਹਾ।
ਹਾਂ।
ਚੱਲ।
ਰਿਟਰਨ ਕਰਕੇ ਪਾਉਂਦੇ ਅੱਜ।
ਆਹ ਨਹੀਂ ਆ ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਇਹਨੂੰ ਮੁੱਕ ਜਾਣੇ ਦੇ ਮੇਜ਼ ਤੇ ਬੂਟ ਦਿਖਾ ਕੋਈ।
ਜ਼ਰੂਰ ਜੀ।
ਤੀਜੇ ਕੁ ਦਿਨ ਸਕੂਲੋਂ ਵਿਚਰ ਜਾਂਦਾ, ਕਹਿੰਦਾ ਮੈਂ ਤਾਂ ਜਾਂਦਾ ਨਹੀਂ, 2000 ਤੋਂ ਘੱਟ ਤਾਂ ਚੀਜ਼ ਨੂੰ ਹੱਥ ਨਹੀਂ ਲਾਉਂਦਾ ਹੈਗਾ।
ਠੀਕ ਹੈ ਜੀ।
ਹਾਂ ਦੇਖ ਭਾਈ, ਮੈਂ ਹੈਗੀ ਆ ਗਰੀਬਣੀ, ਕੋਈ ਵਧੀਆ ਜਿਹਾ ਬੂਟ ਦਿਖਾ ਦੇ ਜਿਹੜਾ ਸਸਤੇ ਜੇ।
ਮਹਿੰਗੇ ਹੀ ਆਪਾਂ ਸਸਤੇ ਦੇਵਾਂਗੇ ਜੀ ਜ਼ਰੂਰ।
ਚਲੋ ਫਿਰ ਭਾਈ ਤੇਰੀ ਭਲੇ ਮਾਨਸੀ ਜੇ ਆਉਂਦਾ ਵਸਦਾ ਰਹਿ। ਕਾਠੀ ਵਾਲਾ ਕਰੀ ਫਿਰਦਾ ਭਾਈ ਤੂੰ ਤਾਂ। ਦੇਖ ਲੈ ਹੁਣ ਮਰਜ਼ਾ ਕਰ ਲੈ ਪਸੰਦ ਕਿਹੜੇ ਕਰਨੇ ਨੇ।
ਆਹ 500 ਦੇ ਨੇ ਜੀ।
500 ਦੇ ਆ?
ਹਾਂਜੀ। ਆ ਵੀ ਪੰਜ ਆ ਵੀ 500 ਦੇ ਜੀ।
ਅੱਛਾ ਦੇਖ ਲੈ ਹੁਣ ਫਿੱਟ ਕਰ ਲੈ ਕਿਹੜੇ ਪਾਉਣੇ ਨੇ ਇਹ ਹੀ 500 ਦੇ?
ਹਾਂਜੀ।
ਬੂ ਮੈਂ ਮਰ ਜਾ ਬਲਾ ਵੇ ਕਿੱਡੇ ਸੋਹਣੇ ਹੈ ਲੈ
ਆ ਵੀ 500 ਦੇ ਜੀ।
ਲੈ ਵੂ ਲੈ ਤੂੰ ਤਾਂ
ਆ ਵੀ 500 ਰੁਪਏ ਦੇ ਨੇ ਮਾਤਾ।
ਵੇ ਇੱਕ ਜਣਾ ਦਿਖਾਓ ਤੂੰ ਤਾਂ ਸਾਰੇ ਮੇਰੇ ਮ- ਮਗਰ ਮੂਰੇ ਹੋ ਗਏ, ਮੈਂ ਬੌਲੀ ਹੋ ਜਾਊਂਗੀ।
ਆ ਵੀ 500 ਦੇ
ਕਰ ਪਸੰਦ ਹੁਣ ਕਿਹੜੇ ਲੈਣੇ ਨੇ, ਹੁਣ ਮੇਰੇ ਮੂੰਹ ਕਨੀ ਝਾਕੀ ਜਾਂਦਾ।
ਆ ਵੀ 500 ਜੀ।
ਬੂ ਮੈਂ ਮਰ ਜਾ, ਮੈਂ ਸਾਰੇ ਹੀ 500 ਦੇ।
ਜੀ। ਆ ਵੀ 500 ਦੇ ਜੀ।
ਲੈ ਮੈਂ ਮਰ ਜਾ ਨੀ, ਤੂੰ ਤਾਂ ਜਮਾ ਹੀ ਉਹ ਕਰ ਲਿਆ ਮੈਂ ਤਾਂ ਮੈਨੂੰ ਤਾਂ ਐ ਸੀ ਜਿਵੇਂ 2000 ਤੋਂ ਘੱਟ ਤੂੰ ਤਾਂ ਹੱਥ- ਕਿਸੇ ਚੀਜ਼ ਨੂੰ ਉਹ ਨਹੀਂ ਕਰਨਾ।
ਆ ਵੀ 500 ਦੇ ਜੀ। ਲਓ ਜੀ, ਆ ਵੀ 500 ਦੇ, ਦੇਖੋ ਕਿਹੜਾ ਪਸੰਦ ਕਰਨਾ।
ਮੇਰੇ ਤਾਂ ਸਾਰੇ ਹੀ ਪਸੰਦ ਨੇ ਜੀ ਕਰਦਾ ਸਾਰੇ ਲੈ ਜਾ, ਪਰ ਕੀ ਕਰਕੇ ਹੁਣ ਆਪਦਾ ਜੇਬ ਦਾ ਖਰਚਾ ਵੀ ਦੇਖਣਾ।
ਆ ਦੇਖੋ ਆ ਠੀਕ ਨੇ ਹੈ?
ਚੱਲ ਐ ਕਰ, ਜਿਹੜੇ ਤੇਰੇ ਪਸੰਦ ਨੇ ਉਹਨੂੰ ਹੱਥ ਲਾ ਦੇ, ਕਿਉਂ ਜਲੂਸ ਕਢਾਉਣਾ ਹੁੰਦਾ ਇੱਥੇ ਆ ਕੇ? ਕਿਹੜੇ ਪਸੰਦ ਨੇ ਤੇਰੇ ਦੱਸ ਭਾਈ ਨੂੰ।
ਆ ਦੇਖ ਲੈ ਆ ਦੇਖ ਲੈ।
ਮੈਂ ਆ ਲੈਣੇ ਆ।
ਆ ਆ ਯਾ ਦੇ ਦੇ
ਚੱਲ ਆਹ ਦੇ ਦੇ ਭਾਈ ਆਹ ਦੇ ਦੇ।
ਇਹ ਵੀ 500 ਦੇ ਜੀ।
ਵੂ ਇਹ ਵੀ 500 ਦੇ?
ਹਾਂਜੀ।
ਬੱਲੇ ਵੇ ਭਾਈ, ਤਾਂ ਤਾਂ ਜਾਂ ਹਾਂ ਜੱਗ ਜਿੱਤ ਲਿਆ ਤੂੰ ਤਾਂ।
ਅੰਪੋਰਟਡ ਸ਼ੂ ਵੀ ਨੇ ਆਪਣੇ ਲਈ ਬਈ।
ਕੁਆਂਟੜ ਸੂ ਉਹ ਕਹੇ ਜਿਹੇ ਹੁੰਦੇ ਨੇ?
ਜਿਹੜੇ ਬਾਜ਼ਾਰ ਚੋਂ 13 1400 ਦੇ ਮਿਲਦੇ ਨੇ ਆਪਣੇ ਲਈ 950
950 ਦੇ। ਤੂੰ ਰੇਟ ਦੱਸੀ ਚੱਲ ਭਾਈ।
950
ਭਾਈ ਆ ਤਾਂ ਮੇਰੀ ਕੁੜਤੀ ਨਾਲ ਮੈਚ ਕਰ ਗਿਆ।
ਇਹ ਤੂੰ ਲੈ ਲਾ ਮਾਤਾ।
ਆਇਆ ਕਿੱਥੇ?
950
ਮੈਂ ਤਾਂ ਰਾਜਾ ਤੇਰੇ ਬਾਈ ਦਾ ਸੁਭਾਅ ਨਹੀਂ ਗੁੱਤ ਨਹੀਂ ਪੱਟ ਕੇ ਬਾਹਰ ਕੱਢ ਦੂੰ। ਕਦੋਂ ਮੈਂ ਮਾਡਲ ਬਣੀ ਫਿਰਦੀ ਆ। ਮੈਂ ਤਾਂ ਜੁੱਤੀ ਪਾ ਕੇ ਖੁਸ਼ ਹਾਂ।
ਆ ਵੀ 950 ਜੀ। ਆ ਵੀ 950
ਵਾਹ ਜੀ ਵਾਹ।
1100
ਇਹ ਤਾਂ 1100 ਦੇ ਪੂਰੇ ਵਧੀਆ ਨੇ ਇਹ ਤਾਂ ਫਿਰ ਲੈ।
17 1700 ਵਾਲੇ ਆਪਣੇ ਲਈ 1100 ਤੱਕ ਖਤਮ ਕਰ ਦਿੰਦੇ ਆ ਜੀ।
ਆਹ ਦੇ ਲਾ 500 ਰੁਪਏ ਦੇ ਜੀ।
ਇਹ ਤਾਂ ਬਾਹਰਲੇ ਲੱਗਦੇ ਨੇ ਮੁੰਡਿਆ ਬਾਹਰਲੇ।
ਇਹ ਬਾਹਰਲੇ ਬੂਟ ਨੇ ਜੀ।
ਆ 900 ਕਰੋ ਪਸੰਦ ਜੀ।
ਪਸੰਦ ਤਾਂ ਭਾਈ ਮੇਰੇ ਤਾਂ ਸਾਰੇ ਹੀ ਨੇ ਹੁਣ। ਆ ਦੇਖ ਪੁੱਤ ਲੈ ਕਿਹੜਾ ਲੈਣਾ ਇਹਨਾਂ ਚ ਕਰ।
ਮੈਂ ਤਾਂ ਆਹੀ ਲਊਂਗਾ।
ਆਹੀ ਲੈਣੇ ਐ ਕਰ ਭਾਈ ਫਿਰ ਆਹ ਇਹਨੂੰ ਪੈਕ ਕਰ ਦੇ ਮੁੰਡੇ ਨੂੰ ਆਹ ਸਾਂਭੋ ਆਪਦੇ।
ਹਾਂਜੀ ਜ਼ਰੂਰ ਜੀ।
ਹੂੰ। ਲਓ ਵੀ ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ ਜਿੰਨੇ ਜਿਹੜੇ ਜਿਹੜੇ ਵੀ ਮੇਰੇ ਭੈਣ ਭਰਾ ਤੇ ਬ੍ਰਾਂਡਡ ਬੂਟ ਪਾਉਣ ਦਾ ਸ਼ੌਂਕ ਰੱਖਦੇ ਨੇ ਸੋ ਉਹਨਾਂ ਨੂੰ ਸਾਡੇ ਵੱਲੋਂ ਰਿਕੁਐਸਟ ਆ ਗਈ ਲੌਂਗੋਵਾਲ ਦੇ ਵਿੱਚ ਤੇ ਸਾਡੇ ਭਰਾ ਨੇ ਨਵੀਂ ਸ਼ਾਪ ਕੀਤੀ ਹੈਗੀ ਬੂਟਾਂ ਦੀ ਤੇ ਬਹੁਤ ਹੀ ਘੈਂਟ ਘੈਂਟ ਬ੍ਰਾਂਡਡ ਨੇ ਤੁਸੀਂ ਦੇਖ ਸਕਦੇ ਹੋ। ਸੋ ਤੁਸੀਂ ਇੱਕ ਵਾਰ ਇੱਥੇ ਵਿਜ਼ਿਟ ਜ਼ਰੂਰ ਕਰੋ ਜੀ ਆਪਦੇ ਮਨਪਸੰਦ ਦਾ ਕਲਰ ਤੇ ਵਧੀਆ ਫਿਕਸ ਰੇਟਾਂ ਦੇ ਵਿੱਚ ਤੁਸੀਂ ਲਿਜਾ ਸਕਦੇ ਹੋ। ਐਡਰੈਸ ਦੱਸੋ ਵੀਰੇ ਤੁਸੀਂ ਆਪਣਾ।
ਕ੍ਰੇਜੀ ਸ਼ੂ ਹੱਬ ਲੌਂਗੋਵਾਲ ਸਾਹਮਣੇ ਫੌਜੀ ਘਰ ਬਾਜ਼ਾਰ।
ਸੁਨਾਮ ਰੋਡ ਰੋਡ
ਸੁਨਾਮ ਰੋਡ ਲੌਂਗੋਵਾਲ।
ਪਸੰਦ ਨੇ ਤੇਰੇ ਹੁਣ?
ਹਾਂ
ਘਰੇ ਜਾ ਕੇ ਨਾ ਕਹਿ ਦੀ ਮੇਰੇ ਪਸੰਦ ਨਹੀਂ ਹੈਗੇ।
ਹਾਂ ਠੀਕ ਆ।
ਹਾਂ ਆ ਚੱਕ ਭਾਈ ਤੇਰੇ ਪੈਸੇ।
ਠੀਕ ਹੈ।
ਬਹੁਤ ਬਹੁਤ ਧੰਨਵਾਦ ਭਾਈ ਤੇਰਾ ਨਹੀਂ ਤਾਂ ਬਾਜ਼ਾਰਾਂ 'ਚ ਲੋਕਾਂ ਨੇ ਲੁੱਟ ਮਚਾ ਰੱਖੀ ਹੈਗੀ।
ਨਹੀਂ ਲੋਟੀ ਖਤਮ ਕਰਨੀ ਹੈ ਜੀ ਆਪਾਂ।
ਹਾਂ ਜਿਉਂਦਾ ਬਸਦਾ ਰਹੀ ਇਹ ਤਾਂ ਮੁੰਡਾ ਇੱਥੇ ਖੜਾ ਸੀ ਮੈਨੂੰ ਉਹਨੇ ਦੱਸਤਾ।
ਹਾਂਜੀ।
ਆਖੇ ਬੇਬੇ ਇੱਥੇ ਨਵੀਂ ਦੁਕਾਨ ਖੁੱਲੀ ਹੈਗੀ ਕਿਹੜੀ ਹੱਬ?
ਕ੍ਰੇਜੀ ਸ਼ੂ ਹੱਬ।
ਕਰੇਜੀ। ਕਰੇਜੀ ਸੂਹਾ ਬਾਂਹ ਕਰ ਮੰਡਿਆਂ ਨਾਲੇ ਆਪਦਾ ਨੰਬਰ ਬੋਲ ਦੇ ਭਾਈ ਕਈ ਵਾਰ ਕਿਸੇ ਨੇ ਫੋਨ ਫਾਨ ਕਰਨਾ ਹੁੰਦਾ।
81960 80214
ਇਹ ਤੂੰ ਵੀ ਹੁਣ ਸੁਣ ਲੈ ਮੇਰੀ ਗੱਲ ਲੈ ਤੇ ਤੈਨੂੰ ਬੂਟ ਨਵੇਂ ਜੇ ਨਾ ਸਕੂਲੇ ਕਿਹੜਾ ਮਾਰਨੇ ਤੇਰੀਆਂ ਲੱਤਾਂ ਤੋੜੂ। ਭਾਵੇਂ ਤੇਰੇ ਦੋ ਮਹੀਨੇ ਗੂੰ ਕਿਉਂ ਨਾ ਚੱਕਣਾ ਪਵੇ।
ਇੰਸਟਾਗ੍ਰਾਮ ਦਾ ਪੇਜ ਵੀ ਬੋਲਦੇ ਇੰਸਟਾਗ੍ਰਾਮ ਦਾ ਪੇਜ ਵੀ ਬੋਲ
ਹਾਂ ਇੰਸਟਾ ਇੰਸਟਾਗ੍ਰਾਮ ਵੀ ਦੱਸ ਦੇ ਭਾਈ।
ਇੰਸਟਾਗ੍ਰਾਮ ਤੇ ਆਪਣਾ ਪੇਜ ਆ ਕ੍ਰੇਜੀ ਸ਼ੂ ਹੱਬ ਲੌਂਗੋਵਾਲ।
ਠੀਕ ਠੀਕ ਆ ਭਾਈ ਠੀਕ ਆ।
ਜਿਹੜਾ ਫੋਲੋ ਕਰਕੇ ਆਊ ਉਹਨੂੰ ਡਿਸਕਾਊਂਟ ਹੋਰ।
ਹਾਂ ਜਿਹੜਾ ਫੋਲੋ ਕਰਕੇ ਆਊਗਾ ਉਹਨੂੰ ਡਿਸਕਾਊਂਟ ਵੀ।
ਹਾਂ ਭਾਈ। ਜਿਹੜਾ ਕੋਈ ਫਾਲੋ ਫੂਲੋ ਕਰਕੇ ਆਊਗਾ ਤੇ ਨਾਲੇ ਵੀਡੀਓ ਸ਼ੇਅਰ ਕਰਕੇ ਆਊ ਉਹਨੂੰ ਭਾਈ ਬਣਦੀ ਰਿ- ਰਿਆਇਤ ਦਿੱਤੀ ਜਾਊਗੀ ਥੋੜੀ ਬਹੁਤੀ ਜਿੰਨੀ ਕੁ ਵੀ ਬਣੂਗੀ। ਹਾਂ ਹੁਣ ਸਕੂਲ ਦਾ ਕੰਮ ਵੀ ਪੂਰਾ ਕਰ ਲਈ ਠੀਕ ਆ? ਟਿਊਸ਼ਨ ਤੇ ਵੀ ਜਾਈ ਸਿੱਧੀ ਨੀਤ ਨਾਲ ਨਹੀਂ ਫਿਰ ਮੈਂ ਭਾਈ ਨੂੰ ਵਾਪਸ ਕਰ ਦੂੰ।
ਇੱਕ ਰੱਖੜਾ ਨਾਲ ਇੱਕ ਰੱਖੜਾ ਨਾਲ
ਨਾ ਨਾ ਰਖੜੇ ਨਾਲ ਕੀ ਨੇ ਭਾਈ ਜਿਹਨੇ ਪੜਨਾ ਉਹ ਪਿਆਰ ਨਾਲ ਵੀ ਪੜ੍ਹ ਲੂ ਰਖੜੇ ਨਾਲ ਤਾਂ ਵਿਗੜ ਜਾਂਦੇ ਨੇ।
ਵਿਗੜਨਗੇ ਜਵਾਕ।
ਹਾਂ।
ਚੱਲ ਮਾਰ ਲਿਆ ਮੈਡਮਾਂ ਤੇ ਤੇਰੇ ਕੰਨ ਖਿਚਾਉਣੀ ਆ, ਰੋਜ਼ ਹੀ ਰਹਿ ਜਾਂਦਾ ਸਕੂਲੋਂ ਹੈ ਮੈਂ ਜਾਂਦਾ ਕਿਉਂ ਨਹੀਂ?
ਮੈਂ ਤਾਂ ਮੈਂ ਤਾਂ ਨਵੇਂ ਬੂਟ ਲਊ, ਮੈਂ ਮੂੰਹ ਨਹੀਂ ਲੈਣੇ ਪੁਰਾਣੇ ਪੁਰਾਣੇ।
ਕਿਉਂ ਪੁਰਾਣੇ ਕਿਉਂ? ਵੱਡੇ ਦੇ ਭਾਈ ਨੇ ਪੁਰਾਣੇ ਬੂਟ।
ਚਾਚੀ ਕਿਉਂ ਲੜੀ ਜਾਂਦੀ ਹੈਗੀ
ਮਰਨਾ ਸਕੂਲੇ ਨਹੀਂ ਆਂਦਾ ਹੈਗਾ ਰੋਜ਼ ਹੀ ਰਹਿ ਜਾਂਦਾਗਾ।
ਕੋਈ ਗੱਲ ਨਹੀਂ ਬਰਬਰ ਵਾਲਿਆਂ ਦੀ ਨਵੀਂ ਦੁਕਾਨ ਖੋਲੀ ਵੀ ਕਰੇਜੀ ਹੱਬ, ਉਹਨਾਂ ਦੇ ਬਹੁਤ ਘੈਂਟ ਘੈਂਟ ਬੂਟ ਮਿਲਦੇ ਨੇ, ਸਸਤੇ ਬੂਟ, ਤੇ ਉਹਨਾਂ ਦੇ ਜਾਓ।
ਤੂੰ ਪਹਿਲਾਂ ਹੀ ਬੋਲ ਪਿਆ ਵੀਰੇ ਬੂਟਾਂ ਤਾਂ ਇਹਦੇ ਕੋ ਮੈਂ ਨਹੀਂ ਸਸਤੇ ਸੁਸਤੇ ਲੈਂਦੇ, ਮੈਂ ਤਾਂ 2000 ਤੋਂ ਘੱਟ ਲੈਂਦਾ ਨਹੀਂ। ਠੀਕ ਹੈ, ਚੱਲ ਬੋਲ।
ਮੈਂ ਮੂੰਹ ਨਹੀਂ ਲੈਂਦਾ ਸਸਤੇ ਸੁਸਤੇ ਮੈਂ ਦੋ ਮੈਂ ਤਾਂ ਨਵੇਂ ਬੂਟ ਲਊ, ਮੈਂ ਮੂੰਹ ਨਹੀਂ ਲੈਂਦਾ ਪੁਰਾਣੇ।
ਉੱਚੀ ਬੋਲ ਪੁੱਤ, ਉੱਥੇ ਬਾਜ। ਚੱਲ ਆਏ, ਤੇਰਾ ਸਿਆਪਾ ਤਾਂ ਕਰੂੰਗੀ ਹੁਣ ਕੇਰਾ ਕੇਰਾ ਤਾਂ ਕਰੂੰ।
ਮੈਂ ਤਾਂ ਨਵੇਂ ਬੂਟ ਲਊ।
ਲਓ ਵੀ ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ, ਜਿੰਨੇ ਜਿਹੜੇ ਜਿਹੜੇ ਵੀ ਮੇਰੇ ਭੈਣ ਭਰਾ ਤੇ ਬ੍ਰੈਂਡਡ ਬੂਟ ਪਾਉਣ ਦਾ ਸ਼ੌਂਕ ਰੱਖਦੇ ਨੇ, ਸੋ ਉਹਨਾਂ ਨੂੰ ਸਾਡੇ ਵੱਲੋਂ ਰਿਕੁਐਸਟ ਆ ਗਈ ਲੌਂਗੋਵਾਲ ਦੇ ਵਿੱਚ ਤੇ ਸਾਡੇ ਭਰਾ ਨੇ ਨਵੀਂ ਸ਼ਾਪ ਕੀਤੀ ਹੈਗੀ ਬੂਟਾਂ ਦੀ ਤੇ ਬਹੁਤ ਹੀ ਘੈਂਟ ਘੈਂਟ ਬ੍ਰੈਂਡਡ ਨੇ, ਤੁਸੀਂ ਦੇਖ ਸਕਦੇ ਹੋ। ਸੋ ਤੁਸੀਂ ਇੱਕ ਵਾਰ ਇੱਥੇ ਵਿਜ਼ਿਟ ਜ਼ਰੂਰ ਕਰੋ ਜੀ, ਆਪਦੇ ਮਨਪਸੰਦ ਦਾ ਕਲਰ ਤੇ ਵਧੀਆ ਫਿਕਸ ਰੇਟਾਂ ਦੇ ਵਿੱਚ ਤੁਸੀਂ ਲਿਜਾ ਸਕਦੇ ਹੋ। ਐਡਰੈਸ ਦੱਸੋ ਵੀਰੇ ਤੁਸੀਂ ਆਪਣਾ।
ਕ੍ਰੇਜੀ ਸ਼ੂ ਹੱਬ ਲੌਂਗੋਵਾਲ, ਸਾਹਮਣੇ ਫੌਜੀ ਕਾਰ ਬਾਜ਼ਾਰ, ਸੁਨਾਮ ਰੋਡ, ਲੌਂਗੋਵਾਲ।
ਸੁਨਾਮ ਰੋਡ ਲੌਂਗੋਵਾਲ।